ਉਵੇਂ ਸਤਿਗੁਰ ਤੋਂ ਸੋਵਣੀ ਮੁਰਿਆਸ ਸੋਲਸੋਤ ਤੇ ਹੈ ਤੁਧ ਟਿੱਠੇ ਸੱਚੇ ਬਾਤਿਛਾ ਮਲ ਜਨ ਮਲ ਜਨ ਜੀ ਕੱਟੀ ਹੈ ਸਜਣ ਸੱਚੇ ਬਾਤਿਛਾ ਸਿਰਸ਼ਾ ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਵਿਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਹਿਜ ਜੀ ਤਨਾ ਸ਼੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੀ ਅੱਗੜਾ ਸੋ ਨਾ ਲੀ ਹਾਥ ਤੇ ਰੱਖੇ ਆਪਣੇ ਗਾਸ ਸਾਸ ਸਾਸ ਪ੍ਰਤ ਪਾਲੀ ਔਖੀ ਘੜੀ ਨ ਦੇਖਣ ਦੀ ਅੱਬੜਾ ਬਿਰਧ ਸੁਮਾਲੀ ਦੇ ਰੱਖੇ ਆਪਣੇ ਗਾ ਸਾਸ ਸਾਸ ਪ੍ਰਤ ਪਾਲੀ ਪ੍ਰਵਸ ਹੋ ਲਾਗ ਰਿਹਾ ਮੇਰਾ ਐ ਸਾਹਿਬ ਕੀ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਮਨ ਬिलास ਭੇ ਸਾਹਿਬ ਕੀ ਜਰਨ ਦੇਖ ਬੜਾਈ ਹਰਿ ਸਿਮਰ ਸਿਮਰਿਆ ਆਨੰਦ ਕਰਨ ਆਇਕ ਪ੍ਰਭ ਪੂਰਨ ਪੈ ਜੁਰ ਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ